ਅੱਜ Hoshiarpur ਦੇ ਦਸੂਹਾ ਮਾਰਗ ਤੇ ਪਿੰਡ ਕਾਸੀਪੁਰ ਨਜ਼ਦੀਕ ਇੱਕ ਹਾਦਸਾ ਹੋਣ ਦੀ ਖਬਰ ਹੈ। ਜਾਣਕਾਰੀ ਅਨੁਸਾਰ ਬਲੈਰੋ ਕਾਰ ਸਵਾਰ ਪਿੰਡ ਇੱਕ ਹਲਕਾ ਦਸੂਹਾ ਦੇ ਪਿੰਡ ਢੱਡੇਵਾਲ ਦੇ ਰਹਿਣ ਵਾਲੇ ਨੇ ਅਤੇ ਮਲੇਰਕੋਟਲਾ 'ਚ ਇੱਕ ਵਿਆਹ 'ਚ ਸ਼ਾਮਿਲ ਹੋਣ ਜਾ ਰਹੇ ਸਨ। ਜਦੋਂ ਉਹ ਪਿੰਡ ਕਾਸੀਪੁਰ ਕੋਲ ਪਹੁੰਚੇ ਤਾਂ ਕੁਝ ਲੋਕ ਆਪਣੀਆਂ ਮੱਝਾਂ ਚਰਾ ਰਹੇ ਸਨ, ਜਿਸ ਦੌਰਾਨ ਇੱਕ ਮੱਝ ਉਹਨਾਂ ਦੀ ਗੱਡੀ ਮੂਹਰੇ ਆਉਣ ਕਾਰਨ ਗੱਡੀ ਪਲਟ ਗਈ ਅਤੇ ਮੌਕੇ ਤੇ ਰਾਹਗੀਰਾਂ ਨੇ ਉਹਨਾਂ ਨੂੰ ਗੱਡੀ ਵਿੱਚੋਂ ਕੱਢਿਆ।
ਮੇਰਾ ਜਸਵੰਤ ਸਿੰਘ ਗੋਗੀ।
ਅੱਛਾ ਜੀ, ਅ, ਗੱਡੀ ਤੁਹਾਡੀ ਸੀਗੀ ਜੀ?
ਹਾਂਜੀ, ਮੇਰੀ ਗੱਡੀ ਜੀ।
ਕੌਣ ਤੁਹਾਡਾ ਬੇਟਾ ਚਲਾ ਰਿਹਾ ਸੀ?
ਬੇਟਾ ਚਲਾ ਰਿਹਾ ਜੀ।
ਉਹ ਕੀ ਕੰਮ ਕਰਦੇ ਆ?
ਉਹ ਐਡਵੋਕੇਟ ਹੈ ਪੇਸ਼ੇ ਤੋਂ ਜੀ।
ਅੱਛਾ ਜੀ, ਵਕੀਲ ਸਾਹਿਬ ਗੱਡੀ ਚਲਾ ਰਹੇ ਸੀਗੇ ਤੇ ਕਿੱਦਾਂ ਹਾਦਸਾ ਹੋਇਆ, ਕਿੱਥੇ ਕੁ ਹੋਇਆ ਜੀ?
ਹਾਂਜੀ। ਹਾਦਸਾ ਜੀ ਇਹ ਕਾਂਟੀਆਂ ਰੋਡ ਦੇ ਉੱਤੇ ਅਸੀਂ ਕ੍ਰੋਸ ਕਰਦੇ ਸੀਗੇ ਤਾਂ ਖੱਬੇ ਪਾਸਿਓਂ ਸੱਜੇ ਨੂੰ ਗੁੱਜਰਾਂ ਦੀਆਂ ਮੱਝਾਂ ਤਿੰਨੇ ਚਾਰੇ ਹੀ ਦੌੜਦੀਆਂ ਆਈਆਂ, ਸਿੱਧੀਆਂ ਆ ਕੇ ਗੱਡੀ 'ਚ, ਚਲਦੀ ਗੱਡੀ 'ਚ ਵੱਜ ਗਈਆਂ।
ਅੱਛਾ ਜੀ। ਜੀ।
ਅਸੀਂ ਘੱਟ ਸਪੀਡ 'ਚ ਸੀਗੇ ਤਾਂ ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਨੁਕਸਾਨ।
ਅੱਛਾ ਜੀ। ਕਿੰਨੇ ਜਣੇ ਸੀ ਟੋਟਲ ਸਾਰੇ ਗੱਡੀ?
ਅਸੀਂ ਚਾਰ ਜਣੇ ਸੀਗੇ, ਮੈਂ ਤੇ ਮੇਰੀ ਮਿਸਿਜ, ਮੇਰਾ ਲੜਕਾ ਤਾਂ ਮਿਸਿਜ ਉਹਦੀ।
ਜੀ। ਠੀਕ ਆ ਜੀ।
ਹਾਂਜੀ।
ਉਹ ਚਾਰ ਜਣੇ ਸੀਗੇ ਤੇ ਸੱਟਾਂ ਕਿ ਸਾਰਿਆਂ ਦੇ ਲੱਗੀਆਂ?
ਸੱਟਾਂ ਲੱਗੀਆਂ, ਮੇਰੇ ਤਾਂ ਘਰੋਟ ਲੱਗੀ ਹੈ, ਵਕੀਲ ਸਾਹਿਬ ਦੇ ਬਚਾਅ ਆ, ਤਾਂ ਜਿਹੜਾ ਮੇਰੀ ਮਿਸਿਜ ਹੈਗੀ ਉਹਦੇ ਜਿਹੜੀ ਖੱਬੀ ਬਾਂਹ ਦੇ ਉਹ ਦ- ਦੱਬ 'ਚ ਨਾਲ ਸੱਟ ਲੱਗੀ ਉਹਨਾਂ ਨੂੰ, ਉਹਨਾਂ ਨੂੰ ਫਸਟ ਲਈ ਭੇਜਿਆ ਹੈਗਾ।
ਅੱਛਾ ਜੀ।
ਤਾਂ ਨੂੰਹ ਦੇ ਸਿਰ 'ਚ ਲੱਗੀ, ਜਦੋਂ ਯਕਦਮ ਵੱਜੀ ਤਾਂ ਖਿੜਕੀ ਲੱਗੀ ਉਹਦੇ ਸਿਰ 'ਚ।
ਇਹ ਉਹ- ਉਹਨਾਂ ਨੂੰ ਪੜ੍ਹ- ਅ, ਅ, ਜਾ ਕਿੱਥੇ ਰਹੇ ਸੀਗੇ ਤੁਸੀਂ?
ਅਸੀਂ ਪਿੰਡੋਂ, ਪਿੰਡ ਡਡਿਆਲ ਤੋਂ ਮੈਂ ਜਾ ਰਿਹਾ ਸੀ ਆਪਣੇ ਕੁੜਮਾਂ ਦੇ, ਮੇਰੇ ਵਕੀਲ ਦੇ ਲੜਕੇ ਦੇ ਸਾਲੇ ਦੀ ਮੈਰਿਜ ਸੀਗੀ ਮਲੇਰਕੋਟਲੇ।
ਠੀਕ ਹੈ ਜੀ।
ਹਾਂਜੀ, ਪਰਸੋਂ ਦੀ ਮੈਰਿਜ ਸੀਗੀ, ਅੱਜ ਤਾਂ ਅੱਜ।
ਤੇ ਤੇ ਇਹ ਰਹਿ- ਰਹਿਣ ਵਾਲੇ ਕਿੱਥੇ ਤੇ?
ਅਸੀਂ ਪਿੰਡ ਡਡਿਆਲ, ਜ਼ਿਲ੍ਹਾ Hoshiarpur, ਤਹਿਸੀਲ ਦਸੂਹਾ।
ਅ, ਜ਼ਿਲ੍ਹਾ Hoshiarpur ਜੀ। ਠੀਕ ਹੈ ਜੀ। ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਗੱਡੀ ਦਾ ਨੁਕਸਾਨ ਦੇਖੋ ਜੀ ਕਾਫੀ ਹੈ, ਮੋਹਰਿਓਂ ਗੱਡੀ ਸਾਰੀ ਬ੍ਰੇਕ, ਸ਼ੀਸ਼ੇ ਟੁੱਟ ਗਏ ਹੈ, ਲਾਈਟਾਂ ਸਾਰੀਆਂ ਟੁੱਟ ਗਈਆਂ, ਖਿੜਕੀਆਂ ਸਾਰੀਆਂ ਬਰੋਕਨ ਆ।
ਅੱਛਾ ਜੀ। ਠੀਕ ਹੈ ਜੀ। ਤੇ ਲੋਕਾਂ ਨੇ ਮਦਦ ਕੀਤੀ ਮੌਕੇ ਤੇ?
ਲੋਕਾਂ ਨੇ ਪੂਰੀ ਮਦਦ ਕੀਤੀ, ਪਾਣੀ ਲੋਕਾਂ ਨੇ ਸਾਨੂੰ ਪਿਲਾਇਆ ਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਾਜੀ ਵਿਸ਼ਵਾਸ ਬੜਿਆਲ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਭਾਜੀ?
ਮੈਂ ਡਡਿਆਲੀ ਪਿੰਡ ਦਾ, ਹਲਕਾ ਦਸੂਹਾ ਜੀ।
ਹਲਕਾ ਦਸੂਹਾ। ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ ਜੀ?
ਆਪਾਂ ਦਸੂਹੇ ਤੋਂ ਆਂਦੇ ਪਏ ਸੀਗੇ, ਅ, ਮਲੇਰਕੋਟਲੇ ਜਾਣਾ ਸੀਗਾ।
ਅੱਛਾ ਜੀ।
ਤੇ ਇਧਰੋਂ ਦਾ ਇਧਰੋਂ ਅਸੀਂ ਆਂਦੇ ਪਏ ਸੀ ਦਸੂਹੇ ਵਾਲੀ ਸਾਈਡ ਤੋਂ।
ਅੱਛਾ ਜੀ।
ਤੇ ਜਦੋਂ ਆਪਾਂ ਸੈਂਚਰੀ ਕ੍ਰੋਸ ਕੀਤੀ ਹੈ ਕੱਸੀਪੁਰ ਪਿੰਡ ਲਾਗੇ, ਇਧਰੋਂ ਯਕਦਮ ਪੰਜ ਸੱਤ ਮੱਝਾਂ ਦੌੜੀਆਂ ਦੌੜੀਆਂ ਆਈਆਂ।
ਜੀ।
ਉਹ ਮੱਝਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਪੁੱਠੀ ਹੋ ਗਈ ਜੀ।
ਅੱਛਾ ਜੀ, ਕੋਈ ਕੋਈ ਨੁਕਸਾਨ ਤਾਂ ਨਹੀਂ, ਬਚਾਅ ਹੋ ਗਿਆ ਜੀ?
ਹਾਂਜੀ ਹਾਂਜੀ, ਬਚਾਅ ਹੋ ਗਿਆ। ਨਹੀਂ ਨਹੀਂ, ਗੁੱਜਰਾਂ ਦੀਆਂ ਮੱਝਾਂ ਸੀਗੀਆਂ ਜੀ।
ਅੱਛਾ ਜੀ।
ਇਹਨਾਂ ਨੂੰ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਗੁੱਜਰਾਂ ਨੂੰ ਕਿ ਮੱਝਾਂ ਕਿ ਕਿ ਰੋਡ ਤੇ ਜਦੋਂ ਆਪਾਂ ਹਾਈਵੇ ਤੇ ਲੈ ਕੇ ਜਾਣੀ ਹੈ, ਕਿੱਦਾਂ ਲੈ ਕੇ ਜਾਣੀ ਹੈ। ਯਕਦਮ ਆ ਗਿਆ, ਫਿਰ ਵੀ ਪਰਮਾਤਮਾ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ ਜੀ।
ਜੀ, ਗੱਡੀ ਹੁਣ ਪਲਟ ਗਈ, ਗੱਡ- ਗੱਡੀ ਦਾ ਕਿੰਨਾ ਕੁ ਭਾਜੀ ਨੁਕਸਾਨ ਹੋ ਗਿਆ?
ਹਾਂਜੀ ਹਾਂਜੀ ਗੱਡੀ ਗੱਡੀ ਦਾ ਤਾਂ ਭਾਜੀ ਹੁਣ ਇੰਸ਼ੋਰੈਂਸ ਵਾਲੇ ਦੱਸਣਗੇ। ਬਾਕੀ ਇਹ ਹੈ ਕਿ ਉਹ ਗੁੱਜਰੀ ਬਿਠਾਈ ਆ ਜਿਨ੍ਹਾਂ ਦੀਆਂ ਮੱਝਾਂ ਸੀਆਂ, ਬਾਕੀ ਉਹ ਦੌੜ ਗਏ ਸੀਗੇ, ਇੱਕ ਇਹ ਕਾਬੂ ਕੀਤੀ ਹੈ ਗੁੱਜਰੀ।
ਅੱਛਾ ਜੀ, ਯਾਨੀ ਗੱਡੀ ਤੁਹਾਡੀ ਪਲਟ ਗਈ, ਤੁਹਾਨੂੰ ਕੱਢਣ ਦੀ ਬਜਾਏ ਉਹ ਤੁਹਾਨੂੰ ਛੱਡ ਕੇ ਦੌੜ ਗਏ, ਤੁਹਾਨੂੰ ਛੱਡ ਕੇ ਦੌੜ ਗਏ।
ਨਹੀਂ ਨਹੀਂ, ਉਹ ਦੌੜ ਗਏ ਆ। ਹਾਂਜੀ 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 ਹਾਂਜੀ
ਠੀਕ ਹੈ ਜੀ, ਤਾਂ ਹੁਣ ਪੁਲਿਸ ਨੂੰ ਇਤਲਾਹ ਕਰਤੀ ਹੈ ਜੀ?
ਹਾਂਜੀ ਹਾਂਜੀ ਪੁਲਿਸ ਨੂੰ ਫੋਨ ਕੀਤਾ ਹੈ ਜੀ, ਐਮਰਜੈਂਸੀ, ਉਹ ਕਹਿੰਦੇ ਭੇਜਦੇ ਆ ਥਾਣੇ ਵਾਲੇ ਜੀ।
ਠੀਕ ਹੈ ਜੀ, ਤੇ ਕਿੰਨੇ ਜਣੇ ਸੀਗੇ ਤੁਸੀਂ?
ਅਸੀਂ ਚਾਰ ਜਣੇ ਜੀ ਸੀਗੇ ਜੀ।
ਠੀਕ ਹੈ, ਕੋਈ ਸੱਟ ਚੋਟ ਵੀ ਲੱਗ ਗਈ ਹੈ ਕਿ ਨਹੀਂ?
ਹਾਂਜੀ, ਮਾਤਾ ਮਾਤਾ ਉਹਨਾਂ ਦੇ ਉੱਦਾਂ ਦਾ ਬਚਾਅ ਹੈ ਜੀ, ਪਰ ਇਹਨਾਂ ਨੂੰ ਗੁੱਝੀਆਂ ਸੱਟਾਂ ਲੱਗੀਆਂ।
ਠੀਕ ਹੈ ਜੀ, ਤਾਂ ਅਕਸਰ ਦੇਖਦੇ ਆ ਕਿ ਡੀਸੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਪ੍ਰੈਸ ਨੋਟ ਜਾਰੀ ਕੀਤੇ ਜਾਂਦੇ ਆ ਵੀ ਹਾਈਵੇਜ਼ ਤੇ, ਪਿੰਡਾਂ ਦੀਆਂ ਡੰਡੀਆਂ ਤੇ ਇਹ ਇਸ ਤਰ੍ਹਾਂ ਪ- ਪਸ਼ੂ ਚਰਾਣੇ ਅਲਾਊਡ ਨਹੀਂ ਹੈਗੇ, ਫਿਰ ਵੀ ਇਹ ਲੈ ਕੇ ਘੁੰਮਦੇ ਆ।
ਬਿਲਕੁਲ ਬਿਲਕੁਲ ਜੀ। ਨਹੀਂ ਹੈਗੇ ਜੀ, ਸੁਪਰੀਮ ਕੋਰਟ ਦੀ ਜੱਜਮੈਂਟ ਹੈ ਜੀ, ਲੈ ਕੇ ਨਹੀਂ ਜਾ ਸਕਦੇ ਬਾਈ ਰੋਡ।
ਜੀ।
ਜਿੰਨੇ ਜਿਹੜੇ ਵੀ ਕਟਲਸ ਵਾਲੇ ਹੈਗੇ ਆ, ਕਟਲਸ ਫੈਲੋ ਵਾਲੇ ਲੈ ਕੇ ਨਹੀਂ ਜਾ ਸਕਦੇ। ਪਰ ਹਾਂਜੀ ਹਾਂਜੀ ਭਾਜੀ, ਮੈਂ ਪੇਸ਼ੇ ਤੋਂ ਐਡਵੋਕੇਟ।
ਲਾਇਰ ਤੁਸੀਂ ਹੈਗੇ ਆ? ਅੱਛਾ, ਤੁਸੀਂ ਪੇਸ਼ੇ ਤੋਂ ਵਕੀਲ ਹੋ, ਤੇ ਕੀ ਤੁਹਾਨੂੰ ਤਾਂ ਕਾਨੂੰਨ ਦਾ ਸਾਰਾ ਪਤਾ, ਫਿਰ ਵੀ ਹੁਣ ਕੀ ਇਹਨਾਂ ਤੇ ਲੱਗਦਾ ਵੀ ਹੋਣਾ ਚਾਹੀਦਾ?
ਹਾਂਜੀ ਸਰ। ਹਾਂਜੀ ਹਾਂਜੀ ਹੁਣ ਇਹਨਾਂ ਤੋਂ ਜੋ ਨੁਕਸਾਨ ਹੋਇਆ ਭਰਪਾਈ ਕਰਾਂਗੇ, ਨਹੀਂ ਤਾਂ ਫਿਰ ਇਹਨਾਂ ਤੇ
ਜਾਂ
ਜਦ ਲੌਂਗ ਰਨ ਵਿੱਚ ਇਹਨਾਂ ਨੂੰ ਹਦਾਇਤ ਹੋਵੇ ਵੀ ਮੇਨ ਰੋਡ ਤੇ ਚੜ੍ਹਨ ਤੋਂ ਪਹਿਲਾਂ ਜਾਂ ਤਾਂ ਦਸ ਬੰਦੇ ਨਾਲ ਹੋਣ,
ਲੀਗਲੀ ਲੀਗਲੀ।
ਤੁਹਾਡੇ ਨਾਲ ਪੇਰੈਂਟਸ ਸੀਗੇ ਜੀ?
ਹਾਂਜੀ ਹਾਂਜੀ ਮੇਰੇ ਨਾਲ ਪੇਰੈਂਟਸ ਸੀਗੇ, ਮੇਰੀ ਫੈਮਿਲੀ ਸੀਗੀ ਜੀ।
ਜਾਂ ਫਿਰ ਰੋਡ ਤੇ ਚੜ੍ਹਨ ਨਾ ਦੇਣੇ।
ਹਾਂਜੀ ਸਰ, ਇੱਕ ਅ, ਅੱਜ ਹਾਦਸਾ ਹੋਇਆ ਹੈਗਾ ਜੀ, ਉਹਦੇ ਹਾਦਸੇ ਬਾਰੇ ਅ, ਕੀ ਇਨਫੋਰਮੇਸ਼ਨ ਹੈ, ਕਿੱਥੇ ਕੁ ਹੋਇਆ ਜੀ?
ਅੱਜ ਇੱਕ ਸਾਨੂੰ ਟੈਲੀਫੋਨ ਆਇਆ ਸੀਗਾ ਕਾਸੀਪੁਰ ਤੋਂ ਵੀ ਇੱਥੇ ਕੋਈ ਮੱਝਾਂ ਦੇ ਵਿੱਚ ਦਸੂਹੇ ਵੱਲੋਂ ਆ ਰਹੇ ਸੀ ਜਸਵੰਤ ਸਿੰਘ ਸਨ of Sher Singh ਵਾਸੀ ਡਡਿਆਲ, ਵੀ ਉਹਨਾਂ ਦੀ ਜੀਪ ਜਿਹੜੀ ਆ ਉਹ ਡੰਗਰਾਂ ਦੇ ਨਾਲ ਸੜਕ 'ਤੇ ਜਾ ਰਹੇ ਸੀ, ਉਹਨਾਂ ਦੇ ਟਕਰਾ ਗਈ ਆ ਅਤੇ ਪਲਟ ਗਈ ਆ।
ਜੀ। ਜੀ। ਜੀ।
ਅਤੇ ਫਿਰ ਅਸੀਂ ਏ ਐਸ I Satnam Singh ਸਾਡੇ ਡਿਊਟੀ ਅਫਸਰ ਜਿਹੜੇ ਆ ਮੌਕੇ 'ਤੇ ਪਹੁੰਚੇ ਆ, ਜਾ ਕੇ ਉਹਨਾਂ ਨੇ ਉਹ ਗੱਡੀ ਗੁੱਡੀ ਸਿੱਧੀ ਕਰਾਈ ਅਤੇ ਜਿਹੜੇ ਜ਼ਖਮੀ ਸੀਗੇ, ਕੋਈ ਲੇਡੀ ਜ਼ਿਆਦਾ ਨਹੀਂ ਸੀ, ਠੀਕ ਠੀਕ ਥੋੜ੍ਹੇ ਜਿਹੇ ਹੋ ਗਏ ਸੀਗੇ, ਇੰਜਰਡ ਹੋ ਗਏ ਸੀਗੇ।
ਜੀ।
ਉਹਨਾਂ ਨੂੰ ਉਹ ਡੰਗਰਾਂ ਵਾਲੇ ਉੱਥੋਂ ਨਿਕਲ ਗਏ ਸੀ, ਉਹਨਾਂ ਦੀ ਉਹ ਪਤਾ ਕਰ ਰਹੇ ਆ ਵੀ ਕਿਹੜੇ ਬੰਦੇ ਦੇ ਸੀਗੇ ਉਹ ਡੰਗਰ, ਅਤੇ ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਬੁਲਾ ਕੇ ਅਤੇ ਜਿਹੜੀ ਆ ਜੀਪ ਵਾਲੀ ਪਾਰਟੀ ਆ ਉਹਨਾਂ ਦੀ ਹੱਕ ਰਸੀ ਕਰਾਈ ਜਾਊਗੀ।
ਜੀ। ਜੀ।
ਹਾਂਜੀ, ਜਾਂਚ ਕਰ ਰਿਹਾ ਸਾਡਾ ਡਿਊਟੀ ਅਫਸਰ।
ਠੀਕ ਹੈ, ਜਿਵੇਂ ਦੇਖਿਆ ਜਾਂਦਾ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਅਪੀਲ ਕੀਤੀ ਜਾਂਦੀ ਹੈ ਸਰ ਕਿ ਅ, ਡੰਗਰ ਜਿਹੜੇ ਇਸ ਤਰ੍ਹਾਂ ਨਹੀਂ ਚਰਾਉਣੇ ਚਾਹੀਦੇ, ਅ, ਪਰ ਕੀ ਕਹਿਣਾ ਚਾਹੋਗੇ, ਹਾਦਸਾ ਵੀ ਵਾਪਰਿਆ ਹੈ, ਅ, ਕੀ ਤੁਸੀਂ ਕਹਿਣਾ ਚਾਹੋਗੇ ਅਜਿਹੇ ਲੋਕਾਂ ਨੂੰ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹ ਜਿਹੜੇ ਆ ਡੰਗਰ ਲੈ ਕੇ ਆ ਸ ਰੋਡਾਂ 'ਤੇ, ਹਾਈਵੇ 'ਤੇ ਚੱਲਦੇ ਆ ਜਾਂ ਸੜਕਾਂ 'ਤੇ ਚੱਲਦੇ ਆ, ਨਹੀਂ ਚੱਲਣਾ ਚਾਹੀਦਾ ਇਹਨਾਂ ਨੂੰ, ਅਤੇ ਜੇ ਫਿਰ ਨਹੀਂ ਹਟਦੇ ਤਾਂ ਫਿਰ ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।